ਆਪਣੇ, ਉਹ ਆਪਣੇ ਕੀ ਹੋਣੇ, ਉਹ ਆਪਣੇ ਕੀ ਹੋਣੇ, ਦਫਾ ਜੋ ਪੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ, ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਜਰਾ ਬਚ ਕੇ ਉਹਨਾਂ ਤੋਂ, ਮੁੱਢ ਤੇਰਾ ਜੋ ਕੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਕਦੀ ਆਂਢ ਵਿੱਚ ਦੱਸਦੇ, ਕਦੀ ਗਵਾਂਢ ਵਿੱਚ ਦੱਸਦੇ, ਡਫਲੀ ਵਜਾ ਕੇ ਕਦੀ ਅੰਦਾਜ਼ੇ ਭਾਂਡ ਵਿੱਚ ਦੱਸਦੇ। ਕਦੀ ਸੱਥ ਵਿੱਚ ਜਾ ਬਹਿੰਦੇ, ਕਦੀ ਉਹ ਹੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ, ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਮਹਿਸੂਸ ਕਰਾਉਂਦੇ ਦੀਵੇ ਨੂੰ ਉਹ ਦੀਵੇ ਬਲਦੇ ਨੇ, ਮਹਿਸੂਸ ਕਰਾਉਂਦੇ ਦੀਵੇ ਨੂੰ ਉਹ ਦੀਵੇ ਬਲਦੇ ਨੇ, ਪਰ ਕਦਮ ਮਿਲਾ ਕੇ ਉਹ ਤਾਂ ਹਨੇਰੀ ਦੇ ਨਾਲ ਚੱਲਦੇ ਨੇ। ਹਨੇਰਾ ਵੰਡਣ ਵਾਲੇ, ਹਨੇਰਾ ਵੰਡਣ ਵਾਲੇ ਦੇਖੋ ਤਾਂ ਬੱਤੀ ਵੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ, ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਹੈ ਤੇਰੇ ਨਾਲ ਹਮਦਰਦੀ, ਹੈ ਤੇਰੇ ਨਾਲ ਹਮਦਰਦੀ ਜੋ ਤੇਰੇ ਮੂੰਹ 'ਤੇ ਦੱਸਦੇ ਨੇ, ਪਿੱਠ ਘੁੰਮਣ ਦੀ ਦੇਰ ਤਾੜੀ ਮਾਰ ਕੇ ਹੱਸਦੇ ਨੇ। ਜੋ ਸਿਰ 'ਤੇ ਰਾਜ ਬਿਠਾਲੇ, ਜੋ ਸਿਰ 'ਤੇ ਰਾਜ ਬਿਠਾਲੇ, ਚੱਕੀ ਚੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ, ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਪਾਂਡਵਾਂ ਅੱਗੇ ਕੌਰਵ, ਪਾਂਡਵਾਂ ਅੱਗੇ ਕੌਰਵ ਜਦੋਂ ਵੀ ਰਤਾ ਕੁ ਹਾਰ ਜਾਂਦੇ, ਪਾਂਡਵਾਂ ਅੱਗੇ ਕੌਰਵ ਜਦੋਂ ਵੀ ਰਤਾ ਕੁ ਹਾਰ ਜਾਂਦੇ, ਤਾਂ ਭਰੀ ਸਭਾ 'ਚ ਇੱਜ਼ਤ ਉਹਨਾਂ ਦੀ ਨੰਗੀ ਕਰ ਜਾਂਦੇ। ਕ੍ਰਿਸ਼ਨ ਵੀ ਦੇਖ ਕੇ ਅੱਖਾਂ 'ਤੇ ਬੰਨ੍ਹੀ ਪੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ, ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਆਪਣੇ ਕੌਣ ਹੁੰਦੇ ਆ? ਆਪਣੇ ਤਾਂ ਉਹ ਹੁੰਦੇ ਵੈਰੀ ਮੂਹਰੇ ਜੋ ਅੜ ਜਾਂਦੇ, ਆਪਣੇ ਤਾਂ ਉਹ ਹੁੰਦੇ ਵੈਰੀ ਮੂਹਰੇ ਜੋ ਅੜ ਜਾਂਦੇ, ਇਕਬਾਲ ਨੂੰ ਕਰਕੇ ਪਿੱਛੇ ਹਿੱਕ ਡਾਹ ਮੂਹਰੇ ਖੜ੍ਹ ਜਾਂਦੇ। ਇਹ ਨਹੀਂ ਕਿ ਦੋ ਰਾਹੇ ਪੈਰ ਪੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ, ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। Thank you.